ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਵਹਿੜਾਂ ਤੇ ਇੱਕ ਝੋਟੀ ਆ, ਤਿੰਨੇ ਸੂਏ ਸਵਾਏ ਪਸ਼ੂ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਉਹਨਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੀ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੀ ਵੀਰ।
ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਇਹ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
9914594925।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਝੋਟੀ ਤੋਂ ਕਰ ਲਓ ਵੀਰ ਜੀ।
ਠੀਕ ਹੈ ਜੀ, ਦੱਸਿਓ ਇਹਦੇ ਬਾਰੇ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੱਗੇ ਵੀਰ।
ਅੱਛਾ ਜੀ।
ਇਹ ਟਾਈਮ ਇਹ ਥੱਲੇ ਦੁੱਧ ਹੋਊਗਾ 10 ਤੋਂ 11 ਕਿਲੋ, ਜਿਹੜਾ ਠੰਡਾ ਕਰਕੇ ਮਿਲ ਲੈਣਾ।
ਠੀਕ ਹੈ, ਠੀਕ ਹੈ। ਲਓ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਦਾ, 10 ਤੋਂ 11 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਇਹਦੇ ਕੋਲ।
ਤਿਆਰ ਤਿਆਰ,
ਤੇ ਜਵਾਕ ਹੀ ਜੇ ਪਿੱਛੇ ਜੀ?
ਮਗਰ ਕੱਟੀ ਆਈ ਹੈ ਜੀ।
ਠੀਕ ਹੈ ਜੀ, ਫੀਮੇਲ ਕਾਫ ਜੇ ਪਿੱਛੇ। ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ। ਤੇ ਕੱਦ ਵਜਨ ਦੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ, ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਕਰੋ ਜੀ ਚੈੱਕ। ਲਓ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ।
ਲੈ ਆਓ।
ਲਓ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਆਹ ਥਣ ਥੁਣ ਬਹੁਤ ਚੰਗਾ ਲੱਗਾ ਵਾ, ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਬਾਕੀ ਤੁਹਾਨੂੰ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਲਾਗੇ ਤੋਂ ਤੇ ਥਣਾਂ ਦਾ ਸਾਈਜ਼ ਗਿਆ ਵੀ ਕਰਾਉਂਦੇ ਲਾਗੇ ਤੋਂ ਚੈੱਕ। ਠੀਕ ਹੈ ਜੀ, ਇੱਧਰਲੀ ਸਾਈਡ ਤੋਂ ਦਿਖਾ ਦਿਓ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹ ਜੱਗੇ ਵੀਰ ਹਰਿਆਣੇ ਲੈਂਦੀ ਸੀ ਮੱਝ ਕੇ ਵੀਰ ਨੇ, ਉਹਦੇ ਮਗਰ ਆਈ ਸੀ ਕੱਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਤੇ ਇਹਦੇ ਕੋਈ ਵੀਰ ਭਰਾ ਕੋਈ ਸਾਹਮਣਾ ਲੈ ਗਿਆ, ਥੋੜੀ ਸਾਹਮਣੇ ਦੀ ਘੱਟ ਹੋਈ ਆ ਤੇ ਦੁੱਧ ਹੋਰ 2 ਕਿਲੋ ਵੱਧ ਸਕਦੀ ਆ।
ਠੀਕ ਹੈ, ਠੀਕ ਹੈ ਜੀ।
ਤੇ ਮੰਨ ਲਓ ਵੀ ਜਿਹੜੀਆਂ ਝੋਟੀਆਂ ਦਾ ਮੁੱਲ ਕੋਈ ਲੱਖ ਕਰਦਾ, ਕੋਈ ਸਵਾ ਕਰਦਾ, ਆਪਾਂ 85 ਦੀ ਜੱਗੇ ਵੀਰ ਦੇ ਦਈਏ।
ਹਾਂਜੀ, ਕਰ ਦਈਏ ਜਾਇਜ਼ ਆ।
ਕਰਾ ਦਿਓ ਜਿੰਨਾ ਕਰਾਉਣਾ।
ਨਹੀਂ, ਕਰ ਦਿਓ ਆਪ ਹੀ ਜਿੱਥੇ ਕਿ ਸਾਡੀ।
ਇਹ ਜੱਗੇ ਵੀਰ ਜਿਹੜੀ ਆਪਾਂ 200 ਰੁਪਏ ਦੀ ਛੋੜ ਜਿਹੜੀ ਕਰ ਹੀ ਦੇਣੀ ਨਾ, ਪੂਰੇ 70,000 ਦੇ 200 ਛੋੜ ਕਰਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ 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 ਸਹੀ ਗੱਲ ਹੈ ਜੀ।
ਹਾਂ, ਪਰ ਇਦਾਂ ਦੀ ਕੋਈ ਝੋਟੀ ਦਿੰਦਾ ਨਹੀਂ ਆ, ਪਹਿਲਾ ਸੂਆ, ਚਾਰ ਸੂਏ ਚੋ ਕੇ ਬੰਦਾ ਪੂਰਾ।
ਲਓ ਬਾਈ ਜੀ, 70,000 ਚੋਂ 200 ਰੁਪਇਆ ਛੋੜ ਤੇ 70,000 ਵਿੱਚ ਦੋ ਪਸ਼ੂ ਦੇ ਦੇਣੇ ਤੁਹਾਨੂੰ ਵੀਰ ਨੇ।
ਹਾਂਜੀ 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 ਹਾਂਜੀ, ਦੇ ਦੇਣੇ।
ਤੇ ਪਿੱਛੇ ਵੀ ਫੀਮੇਲ ਕਾਫ ਆ ਤੇ ਆਪ ਵੀ ਚੰਗੇ ਰਿਕਾਰਡ ਵਾਲੀ ਆ ਤੇ 10 ਤੋਂ 11 ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਤਿਆਰ।
ਮੂੰਹੋਂ ਚਾਰ ਦੰਦ ਹੀ।
ਤੇ ਆ ਜਾਓ।
ਹਾਂ, ਮੂੰਹ ਚੋਗੀ ਜੇ।
ਠੀਕ ਹੈ, ਲਓ ਜੀ, ਚਾਰ ਦੰਦ ਚ ਮੂੰਹੋਂ ਵੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਵੈੜ ਬਿਲਕੁਲ ਤਾਜੀ ਸੂਈ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਜਰਸੀ ਦੂਜਾ ਸੂਆ ਸੂਈ ਆ।
ਅੱਛਾ ਜੀ,
ਹਾਂਜੀ, ਇਹ ਟਾਈਮ ਇਹ ਥੱਲੇ ਪਰਸੋਂ ਹੀ ਸੂਈ ਆ, ਬੋਲਾ ਹੋ ਗਿਆ ਥੱਲੇ, ਰੱਬ ਦਾ ਡੱਬਾ ਹੋਇਆ 12 ਕਿਲੋ ਤਿਆਰ।
ਠੀਕ ਹੈ, ਠੀਕ ਹੈ। ਲਓ ਭਾਜੀ, 12 ਲੀਟਰ ਜਿਹੜਾ ਬੋਲਾ ਹੀ ਤਿਆਰ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਹਾਂ, 12, ਮਗਰ ਵੱਛੀ ਜੀ।
ਤੇ ਠੀਕ ਹੈ ਜੀ, ਪਿੱਛੇ ਫੀਮੇਲ ਕਾਫ ਜੀ ਇਹਦੇ ਪਿੱਛੇ ਵੀ ਆ ਗਿਆ।
ਹਾਂਜੀ ਹਾਂਜੀ, ਅਜੇ ਨਾੜੂ ਮੰਨ ਲਓ ਗਿੱਲਾ ਹੀ ਆ ਵੱਛੀ ਦਾ।
ਤੇ ਖੋਲਿਓ ਬਾਈ ਜੀ ਫਿਰ ਇਹਨੂੰ ਵੀ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਫਿਰ ਕਿੰਨਾ ਕੁ ਚਵਾਇਆ ਦੁੱਧ ਨੇ?
ਸੋ ਪਹਿਲੇ ਸੂਏ ਘਰ ਵਾਲੇ ਨੇ 16 17 ਕਿਲੋ ਦੁੱਧ ਚਵਾਇਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲੇ ਸੂਏ 16-17 ਲੀਟਰ ਜਿਹੜਾ ਦੁੱਧ ਚਵਾਇਆ ਵਾ। ਤੇ ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਐਂ ਤੁਰਦੀ ਭਲਵਾਨਾਂ ਨੂੰ। ਲੈ ਆਓ। ਤੇ ਐਤਕੀ ਕਿੰਨਾ ਕੁ ਚਵਾਈ ਜਾਊ ਫਿਰ ਦੁੱਧ?
ਦੁੱਧ ਜੱਗੇ ਵੀਰ ਇਹਨੇ ਵੀ ਯਾਰ ਜੀ 16 17 16 17 ਕਿਲੋ ਚਵਾਈ ਜਾਣਾ। ਇੱਕ ਹੈਗੀ ਜਰਸੀ ਆ, ਇੱਕ ਇਹਦੀ ਫੈਨ ਚੰਗੀ ਆਉਣੀ ਆ, ਕੋਈ ਗਰਮੀ ਗੁਰਮੀ ਦਾ ਨਹੀਂ ਇਹਨੂੰ।
ਹਾਂਜੀ ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਤੁਸੀਂ ਥਣਾਂ ਦਾ ਸਾਈਜ਼ ਗੈਪ।
ਹਾਂਜੀ, ਆ ਵੱਛੀ ਵੀ ਜੱਗੇ ਵੀਰ ਦਿਖਾ ਦਿਓ ਮਾੜੀ ਜੀ, ਵੱਛੀ ਬੜੀ ਚੰਗੀ ਆ ਜੀ।
ਠੀਕ ਹੈ ਜੀ, ਆਹ ਵਾਲਾ ਚੈੱਕ ਕਰ ਸਕਦੇ ਜੀ, ਫੀਮੇਲ ਕਾਫ ਬਿਲਕੁਲ ਨਾੜੂ ਤੇ ਅਜੇ। ਇਹਦਾ ਕੀ ਮੁੱਲ ਕਰਨਾ ਵੀਰ ਜੀ ਯਾਰ?
ਜੱਗੇ ਵੀਰ ਹਿਸਾਬ ਲਾ ਵੀ ਇਹ ਵੀ ਮੱਝ ਹੀ ਇੱਕ ਹਿਸਾਬ ਦੀ ਚੱਲੀ ਜਿੰਨੇ ਇਹਦੀ ਫੈਂਟ ਆਉਂਦੀ ਆ।
ਅੱਛਾ ਜੀ।
ਤੇ ਮੁੱਲ ਇਹਦਾ 40,000 ਨਾ ਕਰ ਲਈਏ?
ਇਹ ਲਓ, ਜਿੱਥੇ ਕੁ ਛੱਡ ਹੀ ਦੇਣੀ ਹੈ ਵੀ।
ਕਰਾ ਲਓ ਜਿੰਨੇ ਤੁਹਾਨੂੰ ਜਾਇਜ਼ ਲੱਗਦੀ ਆ।
ਛੱਡ ਦਈਏ ਯਾਰ?
ਹਜ਼ਾਰ ਨਾ ਜੱਗੇ ਵੀਰ ਛੱਡੀਏ।
ਹਾਂਜੀ।
ਹਾਂ ਨਾ ਜਿਹੜੀ ਆਪਾਂ ਦੇਣੀ ਹੈ ਨਾ, ਪੂਰੀ 33,000 ਦੀ ਦਵਾਂਗੇ।
ਅੱਛਾ ਜੀ। ਲਓ ਭਾਜੀ 7।
200 ਰੁਪਈਆ ਛੋਟ ਕਰ ਦਾਂਗੇ। ਐ ਟਾਈਮ 12 ਕਿਲੋ ਬੌਲੀ ਤਿਆਰ ਮਿਲੇਗਾ, ਜਿੱਦਾਂ ਮਰਜ਼ੀ ਦੋ ਤਿੰਨ ਡੰਗ ਚੋ ਕੇ ਲੈ ਜਾਓ।
ਠੀਕ ਹੈ, ਠੀਕ ਹੈ। ਲਓ ਭਾਜੀ, 33,000 ਸੱਜਰ ਸੂਈ ਵੈੜ ਤੇ 12 ਲੀਟਰ ਜਿਹੜਾ ਬੌਲਾ ਹੀ ਤਿਆਰ ਹੈ ਇਹਦੇ।
ਹਾਂਜੀ, ਬੋਲਾ ਤਿਆਰ, ਬੋਲਾ ਤਿਆਰ ਚਵਾਈ ਜਾਊਗੀ।
16-17 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਆ ਵੈੜ ਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਸੂਈ ਆ।
ਅੱਛਾ ਜੀ।
ਐ ਟਾਈਮ ਇਹਦੇ ਥੱਲੇ ਵੀ ਜਿਹੜਾ ਦੁੱਧ ਕਹਿੰਦੇ ਜਾਂ ਬੌਲੀ ਕਹਿੰਦੇ ਕੋਈ 10 ਤੋਂ 11 ਕਿਲੋ ਤਿਆਰ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵੈਣ, ਗਿੱਟ ਗਿੱਟ ਤੇ ਥਣ ਲੱਗਾ। ਇਹਦੇ ਪਿੱਛੇ ਕੀ ਜਵਾਬ ਵੀਰ ਜੀ?
ਵੱਛਾ ਵੀ ਇੱਥੇ ਦੇ ਮਗਰ ਹੈ।
ਠੀਕ ਹੈ ਜੀ, ਮੇਲ ਕਾਫ ਜੀ ਇਹਦੇ ਪਿੱਛੇ ਤੇ 11-12 ਲੀਟਰ ਇਹਦੇ ਕੋਲ ਬੌਲਾ ਤਿਆਰ ਆ। ਇਹ ਕਿੰਨਾ ਕੁ ਚਵਾਈ ਜਾਊ ਦੁੱਧ ਵੀਰ ਜੀ?
ਦੁੱਧ ਜੱਗੇ ਵੀਰ ਇਹਨੇ 15 ਕਿਲੋ ਪਾ ਦੇਣਾ ਵੱਛੀ ਨੂੰ ਪਹਿਲੇ ਸੂਏ ਹੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਕਰੋ ਚੈੱਕ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ ਤੁਸੀਂ ਲਾਗੇ ਤੋਂ। ਇਹ ਵੀ ਪਹਿਲਾ ਸੂਆ ਸੂਈ ਹੈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਤੇ ਥਣਾਂ ਥੁਣ ਵੀ ਬਹੁਤ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਤੇ 14-15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਇਹ ਵੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਜੱਗੇ ਵੀਰ 10 12 ਦਿਨ ਹੋ ਗਏ ਸੂਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10-12 ਦਿਨ ਹੋ ਗਿਆ ਸੂਈ ਨੂੰ।
ਮਗਰ ਵੱਛਾ ਹੀ ਦੇ।
ਮੇਲ ਕਾਫ ਆ ਗਿਆ ਇਹਦੇ ਪਿੱਛੇ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਐ ਚਾਰੇ ਨੁੱਕਰਾਂ ਨੂੰ ਤੇ ਲੱਗੇ ਆ ਥਣ, ਕੱਲਾ ਕੱਲਾ ਥਣ ਲੱਗਾ ਵਾ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਜੱਗੇ ਵੀ ਪਤਾ ਕੀ, ਜਦੋਂ ਵੰਗਾ ਪਾਉਣਾ ਮਾੜੀ ਜਿਹੀ ਔਲ ਕਰਦੀ ਜੇ, ਕਿਉਂਕਿ ਜਿਹੜੀ ਗੱਲ ਦੱਸੀ ਚੰਗੀ ਹੁੰਦੀ ਆ ਹਨਾ, ਮੁੜ ਕੇ ਅਗਲਾ ਮੁੜ ਕੇ ਲਾਮਾ ਦੇ ਵੀ ਚੰਗੇ ਨਹੀਂ ਲੱਗੀਦਾ।
ਅੱਛਾ ਅੱਛਾ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਹਾਂ,
ਤੇ ਕੀ ਮੁੱਲ ਕਰਨਾ ਇਹਦਾ ਫਿਰ?
ਮੁੱਲ ਇਹ 33 ਦੀ ਦੇ ਦਈਏ ਜੱਗੇ ਵੀਰ?
ਕਰ ਦੋ ਫਿਰ ਜਿੱਥੇ ਕਿ ਵੀ ਛੱਡ ਹੀ ਦੇਣੀ।
ਛੱਡ ਹੀ ਦੇਣੀ ਜਿਹੜੀ ਦੇ ਹੀ ਦੇਣੀ ਆ।
ਹਾਂਜੀ।
ਹਾਂ ਨਾ ਜਿਹੜੀ ਆ ਨਾ ਪੂਰੇ 25,000 ਦੀ ਦਵਾਂਗੇ, 200 ਰੁਪਏ ਛੋੜ।
ਅੱਛਾ, ਠੀਕ ਹੈ। ਲਓ ਬਾਈ ਜੀ, 25,000 ਵਿੱਚ ਸੱਜਰ ਸੂਈ ਵੈੜ, ਬਿਲਕੁਲ ਨਾਰਮਲ ਰੇਟ ਆ।
ਹਾਂ, ਜਾਇਜ਼ ਰੇਟ ਆਪਣਾ ਜੱਗੇ ਵੀਰ, ਆਪਾਂ ਉਧਰ ਵੀ ਕਿਹਾ ਵੀ ਕੋਈ ਜ਼ਿਮੀਂਦਾਰ ਨਿੱਕਾ ਲੈ ਸਕਦਾ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਜੀ ਹਰ।
ਹਾਂ, ਹੁਣ ਇੰਨੇ ਦੀ ਸੱਜਰ ਵੈੜ ਕਿਹੜਾ ਦੇ ਦੂਗਾ? ਦੁੱਧ ਵੀ 15 ਕਿਲੋ ਭਰ ਜਾਣਾ ਇਹਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਬਹੁਤ ਹੀ ਚੰਗੇ ਪਸ਼ੂ ਆ ਤੇ ਦੁੱਧ ਵਾਲੇ ਪਸ਼ੂ ਆ ਤੇ ਬਿਲਕੁਲ ਨਾਰਮਲ ਰੇਟ ਆ ਵੀਰ ਦੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਅੱਗੇ ਕੋਈ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।